ਛਾਪੇਮਾਰੀਆਂ, ਗ੍ਰਿਫਤਾਰੀਆਂ, ਧਮਕੀਆਂ, ਪਤਾ ਨਹੀਂ ਕੀ ਕੁਝ 14 ਤਰੀਕ ਦਾ ਪੱਕਾ ਮੋਰਚਾ ਰੋਕਣ ਵਾਸਤੇ ਸਰਕਾਰ ਕਰ ਸਕਦੀ ਹੈ, ਜਿਵੇਂ 31 ਜੁਲਾਈ ਨੂੰ ਕੀਤਾ ਸੀ, ਕਿਉਂਕਿ ਕਿਸੇ ਸਵਾਲ ਦਾ ਜਵਾਬ ਨਹੀਂ ਹੈ ਸਰਕਾਰ ਕੋਲੇ। ਕੋਈ ਭਰਤੀ ਨਹੀਂ ਕੱਢੀ, ਕੋਈ ਮੰਗਾਂ ਪੂਰੀਆਂ ਨਹੀਂ ਕੀਤੀਆਂ, ਕੋਈ ਚੋਣ ਵਾਅਦੇ ਨਹੀਂ ਪੂਰੇ ਕੀਤੇ। ਪਰ ਫਿਰ ਵੀ ਸਾਥੀਓ, ਆਪਾਂ ਪੱਕਾ ਮੋਰਚਾ ਸ਼ੁਰੂ ਕਰ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕਰੀਬ 10-11 ਵਜੇ ਆਪਾਂ ਵੇਰਕਾ ਮਿਲਕ ਪਲਾਂਟ ਸੰਗਰੂਰ ਇਕੱਠੇ ਹੋਣਾ ਹੈ 14 ਅਗਸਤ ਨੂੰ, ਭਾਵ ਕਿ ਕੱਲ੍ਹ ਨੂੰ। ਇਸ ਸਮੇਂ ਦੇ ਦੌਰਾਨ ਇਸ ਵੀਡੀਓ ਨੂੰ ਤੁਹਾਡੇ ਕੋਲੇ ਪਹੁੰਚਣ ਤੋਂ ਬਾਅਦ ਤੇ ਕੱਲ੍ਹ 11 ਵਜੇ ਇਕੱਠੇ ਹੋਣ ਤੋਂ ਪਹਿਲਾਂ ਕੋਈ ਨਾ ਕੋਈ ਅਜਿਹੀ ਗਤੀਵਿਧੀ, ਕੋਈ ਅਜਿਹੀ ਕਾਰਵਾਈ ਸਰਕਾਰ ਕਰਦੀ ਹੈ ਕਿ ਆਪਣੇ ਵਿੱਚੋਂ ਕਿਸੇ ਤਰੀਕੇ ਨਾਲ ਸੰਪਰਕ ਟੁੱਟਦਾ ਹੈ, ਤਾਂ ਤੁਸੀਂ ਸਾਰਿਆਂ ਨੇ ਮਿੱਥੇ ਸਮੇਂ ਤੇ ਸੰਗਰੂਰ ਵੇਰਕਾ ਮਿਲਕ ਪਲਾਂਟ ਪਹੁੰਚਣਾ ਹੈ। ਆਪਾਂ ਮੁੱਖ ਮੰਤਰੀ ਦੀ ਕੋਠੀ ਅੱਗੇ ਰੋਸ ਪ੍ਰਦਰਸ਼ਨ ਕਰਨ ਤੋਂ ਬਾਅਦ ਪੱਕਾ ਮੋਰਚਾ ਸ਼ੁਰੂ ਕਰਾਂਗੇ। ਜੇਕਰ ਇਹ ਅਜਿਹੀ ਕੋਈ ਗੱਲ ਨਾ ਵਾਪਰੀ, ਤੁਹਾਡੇ ਨਾਲ ਜੁੜੇ ਰਹਾਂਗੇ, ਅਪਡੇਟ ਤੁਹਾਨੂੰ ਮਿਲਦੀ ਰਹਿਣੀ ਹੈ। ਕੋਈ ਉਨੀ ਇੱਕੀ ਤਬਦੀਲੀ ਆਈ ਤਾਂ ਉਹ ਤੁਹਾਡੇ ਤੱਕ ਪਹੁੰਚ ਜਾਣੀ ਹੈ। ਲਗਾਤਾਰ ਤੁਸੀਂ ਸੋਸ਼ਲ ਮੀਡੀਆ 'ਚ ਇਹਨਾਂ ਗਰੁੱਪਾਂ ਦੇ ਵਿੱਚ ਆਗੂਆਂ ਦੇ ਨਾਲ ਜੁੜੇ ਰਹਿਣਾ ਹੈ। ਜੇ ਕੋਈ ਤਬਦੀਲੀ ਆਈ, ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜਾ ਮੋਗੇ ਦੇ ਵਿੱਚ, ਫਰੀਦਕੋਟ ਦੇ ਵਿੱਚ, ਮੁਕਤਸਰ ਦੇ, ਅੰਮ੍ਰਿਤਸਰ ਦੇ ਵਿੱਚ ਸਿਹਤ ਮੰਤਰੀ, ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਦਾ ਘਿਰਾਓ ਕਰਕੇ ਉਹਨਾਂ ਨੂੰ ਮੰਗ ਪੱਤਰ ਦੇਣੇ ਆ। ਉਹਨਾਂ ਜ਼ਿਲ੍ਹਿਆਂ ਵਾਲੇ ਸਾਥੀ ਉੱਥੇ ਹੀ ਰਹਿਣਗੇ, ਉਹ ਸ਼ਾਮ ਨੂੰ ਜਾਂ ਅਗਲੇ ਦਿਨ ਸਵੇਰੇ 15 ਤਰੀਕ ਨੂੰ ਆਉਣਗੇ। ਮੋਰਚਾ ਕੱਲ੍ਹ ਨੂੰ ਸ਼ੁਰੂ ਹੋ ਜਾਣਾ ਹੈ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਕਿਤੇ ਤੁਸੀਂ ਬੈਠੇ ਹੋ, ਜਿੱਥੇ ਕਿਤੇ ਤੁਹਾਨੂੰ ਨੇੜੇ ਲੱਗਦਾ ਹੈ, ਜਿੱਥੇ ਕਿਤੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸੌਖੇ ਤਰੀਕੇ ਨਾਲ ਪਹੁੰਚ ਸਕਦੇ ਹੋ, ਉਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣਾ ਹੈ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।